ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਮੇਰੇ ਵੀਰਿਓ, ਅੱਜ ਆਪਾਂ ਫੇਰ ਤੁਹਾਡੇ ਲਈ ਆਪਣੇ ਨੂੰ ਪੰਜ ਕਬੂਤਰ ਆਏ ਨੇ। ਵਿੱਚ ਕਬੂਤਰੀਆਂ, ਜੇ ਕਿਸੇ ਨੂੰ ਲੋੜ ਹੈਗੀ ਕਬੂਤਰੀਆਂ ਦੀ ਤਾਂ ਲੈ ਸਕਦਾ ਹੈਗਾ। 300 ਦੀ ਇੱਕ ਹੈ ਬਾਈ, 600 ਦਾ ਜੋੜਾ ਹੈਗਾ। 300 ਦੀ ਇੱਕ ਹੈ, 600 ਦਾ ਜੋੜਾ ਹੈ। ਕਬੂਤਰੀਆਂ ਬਹੁਤ ਚੰਗੀਆਂ ਆਈਆਂ ਨੇ। ਠੀਕ ਹੈ ਬਾਈ ਜੀ, ਤੇ ਵਿਖਾਉਣੇ ਤੁਹਾਨੂੰ ਹੁਣ ਆਪਾਂ ਪਹਿਲੀ ਕਬੂਤਰੀ। ਕਿੱਥੇ ਲੱਗੀ? ਲਓ ਬਾਈ ਜੀ, ਆਪਾਂ ਤੁਹਾਨੂੰ ਵਿਖਾਉਣੇ ਆ ਪਹਿਲੀ ਕਬੂਤਰੀ। ਕਲੀਅਰਟੀ ਪੂਰੀ ਆ। ਕਾਲੀਆਂ ਅੱਖਾਂ ਨੇ ਬਾਈ, ਲਾਲ ਲਾਲ ਰੱਤੀ ਹੈਗੀ, ਕਾਲੀਆਂ ਅੱਖਾਂ ਬਾਈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਠੀਕ ਹੈ ਬਾਈ ਜੀ, ਕਾਲੀਆਂ ਅੱਖਾਂ, ਲਾਲ ਰੱਤੀ ਹੈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਠੀਕ ਹੈ ਜੀ। ਲਓ ਜੀ, ਪੈਰ 'ਚ ਪੱਕੀ ਠੱਲ ਹੈ ਬਾਈ। ਠੀਕ ਹੈ, ਆਹ ਕਰ ਲਓ ਪੰਜਿਆਂ ਦਾ ਸ਼ੌਂਕ। ਠੀਕ ਹੈ ਬਾਈ ਜੀ, ਤੇ ਹੁਣ ਆਪਾਂ ਤੁਹਾਨੂੰ ਵਿਖਾਉਣਾ ਇੱਕ ਹੋਰ ਕਬੂਤਰੀ, ਇਹ ਵੀ ਮਦੀਨਾ ਬਾਈ। ਲਓ ਬਾਈ ਜੀ, ਕਰ ਲਓ ਸ਼ੌਂਕ। ਪੂਰੀ ਨੋਕ ਹੈ, ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਖੱਟੀਆਂ ਅੱਖਾਂ ਨੇ। 300 ਦਾ ਇੱਕ ਹੈ ਬਾਈ, 600 ਦਾ ਜੋੜਾ ਹੈਗਾ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਤੇ ਲਓ ਬਾਈ ਜੀ, ਦੁਬਾਰਾ ਦੇਖ ਲਓ, ਪੂਰੀ ਨੋਕ ਖੱਟੀਆਂ ਅੱਖਾਂ ਦੀ ਕਬੂਤਰੀ ਆ ਬਾਈ। ਕਲੀਅਰ ਹੁੰਦੇ ਨੇ। ਠੀਕ ਹੈ ਬਾਈ ਜੀ, ਇੱਕ ਆ ਸੀ ਬਾਈ ਮਦੀਨਾ, ਖੱਟੀਆਂ ਅੱਖਾਂ, ਇਹ ਵੀ ਬਾਈ ਪੂਰੀ ਨੋਕ ਦੀ ਹੈ। ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ ਜੀ। ਫਰ ਕੱਟੇ ਹੋਏ ਬਾਈ। ਠੀਕ ਹੈ ਜੀ, ਫਰ ਕੱਟੇ ਹੋਏ ਬਾਈ। ਲੋ ਬਾਈ ਜੀ, ਪੂਰੀ ਚੰਗੀ ਕੁਆਲਿਟੀ ਦਾ ਮਦੀਨਾ ਨੇ ਬਾਈ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਜੀ, ਤੇ ਇੱਕ ਦਿਖਾਉਣਾ ਤੁਹਾਨੂੰ ਜੋੜਾ ਬਾਈ। ਲਓ ਬਾਈ ਜੀ, ਪਹਿਲਾਂ ਆਪਾਂ ਤੁਹਾਨੂੰ ਕਬੂਤਰ ਦਿਖਾਉਣੇ ਆ।
ਕਾਲ ਸਿਰਾ ਬਾਈ, ਚਿੱਟੀਆਂ ਅੱਖਾਂ ਨੇ, ਕਾਲ ਸਿਰਾ ਬਾਈ। ਠੀਕ ਆ ਬਾਈ, ਫਰ ਕੱਟੇ ਹੋਏ ਇਹਨਾਂ ਦੇ ਵੀ। ਇਹ ਜੋੜਾ ਦਿਖਾਉਣੇ ਆ ਬਾਈ ਤੁਹਾਨੂੰ।
ਰਾਗ ਗੁਜਰੀ
ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਕ।
ਸਤਿਗੁਰ ਸਤਿਪੁਰਖਾਂ ਬਿਨੋ ਗੁਰੂ ਗੁਰਪਾਦ ਹਮ ਕੀਰੇ ਕਿਰਪਾਈ ਕਰਦਿਆਂ ਨਾਮ ਪ੍ਰਗਾਸ।
ਇਹ ਹੈਗਾ ਬਾਈ ਨਰ ਤੇ ਆਹ ਦਿਖਾਉਣਾ ਤੁਹਾਨੂੰ ਨਾ ਮਦੀਨ ਬਾਈ, ਇਹਦੇ ਨਾਲ ਮਿਲੀ ਹੋਈ ਆ ਬਾਈ ਕਾਲ ਸਿਰੇ ਨਾਲ,
ਏ ਸੀਸ ਲਵੇ ਮੋ ਮੇਰਾ ਅੰਮ੍ਰਿਤ ਨਾਮ ਮੇਰਾ ਪ੍ਰਾਨ ਟਿਕਾਈ ਹੈ। ਤੀਰਥ ਹਮਰੀ ਹਰ ਜਨ ਕੀ ਵਡ ਭਾਗ ਹਰ ਹਰ ਦਰਗਾ ਹਰ ਨਾਮ ਮਿਲਾ
ਕਾਲ ਸਿਰੀ ਆ ਬਾਈ। ਠੀਕ ਹੈ, ਚਿੱਟੀਆਂ ਅੱਖਾਂ ਨੇ ਬਾਈ। ਆਹ ਦੇਖੋ, ਇਹ ਜੋੜਾ ਲੱਗਿਆ ਲਗਾਇਆ ਬਾਈ ਜੀ, ਜੋੜਾ ਲੱਗਿਆ ਲਗਾਈ ਹੈਗਾ।
ਪ੍ਰਗਾਸ।
ਇਹ ਆਂਡੇ ਧਰਨ ਵਾਲੀ ਹੈ ਕਬੂਤਰੀ ਵੀ।
ਪਾਇਆ ਜੋ ਸਤਿਗੁਰ
300 ਦਾ ਇੱਕ ਹੈ ਬਾਈ, 600 ਦਾ ਜੋੜਾ ਬਾਈ। ਇਹਦੀ ਪੈਰ 'ਚ ਠੱਲ ਪਈ ਹੋਈ ਹੈ ਬਾਈ ਪੱਕੀ। ਠੀਕ ਹੈ ਜੀ।
ਸੰਗਤ ਪਾਈ ਤਿਨ ਧਰਮ
ਤੇ ਲਓ ਬਾਈ ਜੀ, ਹੁਣ ਮੈਂ ਤੁਹਾਨੂੰ ਛੱਡ ਕੇ ਵੀ ਦਿਖਾਉਂਦਾ।
ਪਾਇਆ ਨਾਨਕ ਨਾਮ ਪ੍ਰਗਾਸ।
ਲਓ ਬਾਈ ਜੀ, ਇਹ ਜੋੜਾ ਹੈਗਾ, ਇਹ ਆਪਾਂ ਤੁਹਾਨੂੰ ਛੱਡ ਕੇ ਦਿਖਾਉਣੇ ਹੈਗੇ। ਇਹ ਜੋੜਾ ਹੀ ਆ ਬਾਈ। ਆਹ ਨਰ ਹੈਗਾ, ਉਹ ਪਰਾਂ ਵਾਲੀ ਮਦੀਨਾ ਬਾਈ। ਠੀਕ ਹੈ ਬਾਈ ਜੀ, ਆਹ ਮਦੀਨਾ ਹੈਗੀ ਕਾਲ ਚੀਨੀ, ਆਹ ਕਾਲ ਸਿਰਾ ਨਰ ਆ ਬਾਈ। ਠੀਕ ਹੈ ਬਾਈ ਜੀ, ਕਲੀਅਰਟੀ ਚੈੱਕ ਕਰ ਲਓ। ਤੇ ਡਰਦੇ ਆ ਥੋੜੇ ਜਿਹੇ। ਆਹ ਜੋੜਾ ਹੀ ਆ ਬਾਈ, ਮਗਰਲਾ ਨਰ, ਆਹ ਮਦੀਨਾ ਬਾਈ। ਠੀਕ ਹੈ, ਆਹ ਨਰ ਆ ਬਾਈ। ਤੇ ਲਓ ਬਾਈ, ਹੁਣ ਆਪਾਂ ਤੁਹਾਨੂੰ ਸਾਰੀ ਦਿਖਾਉਣੀ ਹੈ। ਆਹ ਵੀ ਮਦੀਨਾ ਬਾਈ ਚਿੱਟੀ, ਆਹ ਵੀ ਮਦੀਨਾ ਬਾਈ ਕਾਲੀਆਂ ਅੱਖਾਂ ਦੀ ਲਾਲ ਰੱਤੀ, ਤੇ ਆਹ ਵੀ ਮਦੀਨਾ ਬਾਈ। ਇਹ ਤਿੰਨੇ ਮਦੀਨਾ ਨੇ ਬਾਈ। ਠੀਕ ਹੈ, ਜੇ ਕਿਸੇ ਨੂੰ ਲੋੜ ਹੋਵੇ ਤਾਂ ਫਿਰ ਕੰਟੈਕਟ ਕਰ ਸਕਦਾ ਆਪਣੇ ਨਾਲ। ਲਓ ਬਾਈ ਜੀ, ਕਲੀਅਰਟੀ ਕਰ ਲਓ ਚੈੱਕ ਕਬੂਤਰਾਂ ਦੀ, ਖੜਾਣ ਦੇਖ ਲਓ ਕਬੂਤਰਾਂ ਦੀ। ਤੇ ਆਹ ਲਓ ਜੀ, ਲਾਲ ਰੱਤੀ ਕਾਲੀਆਂ ਅੱਖਾਂ ਦੀ ਹੈ, ਆਹ ਖੱਟੀਆਂ ਦੀ ਹੈ ਬਾਈ, ਤੇ ਆਹ ਵੀ ਖੱਟੀਆਂ ਦੀ ਹੈ ਬਾਈ ਮਦੀਨਾ। ਠੀਕ ਹੈ ਬਾਈ ਜੀ, ਜੇ ਕਿਸੇ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਬਾਈ। ਲੈ ਬਾਈ, ਤੇ ਬਾਕੀ ਬਾਈ ਫੋਨ ਨੰਬਰ ਮੇਰਾ ਤੁਸੀਂ ਜਾਣਦੇ ਹੋ ਸਾਰੇ। ਫੋਨ ਨੰਬਰ ਹੈਗਾ 28 01437 ਮੇਰਾ ਫੋਨ ਨੰਬਰ ਆ ਬਾਈ। ਨਾਗਰਾ ਪਿੰਡ ਆ। ਤੇ ਜੇ ਤਾਂ ਟੁੱਟਵੇਂ ਫਿਰ ਤਾਂ ਦੁਕਾਨ ਤੋਂ ਆ ਕੇ ਲੈ ਕੇ ਜਾਣੇ ਪੈਣਗੇ ਹੈਗੇ, ਤਾਂ ਆਪਾਂ ਪੰਜਾਂ ਦੀ ਡਿਲੀਵਰੀ ਕਰਵਾ ਸਕਦੇ ਹਾਂ। ਠੀਕ ਹੈ ਬਾਈ ਜੀ, ਪੰਜਾਂ ਦੀ ਡਿਲੀਵਰੀ ਵੀ ਹੋ ਜੂਗੀ ਤੇ ਡਿਲੀਵਰੀ ਚਾਰਜ ਅਲੱਗ ਲੱਗੂਗਾ। ਇਹਦੇ ਵਿੱਚ ਚਾਰ ਤਿੰਨ ਮਦੀਨਾ ਨੇ ਟੁੱਟਵੀਆਂ ਬਾਈ, ਇੱਕ ਜੋੜਾ ਕਾਲਸਰੇ ਦਾ। ਠੀਕ ਹੈ ਬਾਈ ਜੀ, ਨਾਗਰਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ। ਫੋਨ ਨੰਬਰ ਮੇਰਾ ਹੈਗਾ 88728 01437 ਮੇਰਾ ਫੋਨ ਨੰਬਰ ਹੈ ਬਾਈ ਜੀ। ਤੇ NAGRA PRODUCTION YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਾਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ ਜੀ, ਕਿਉਂਕਿ ਸਸਤੇ ਰੇਟ ਦੇ ਵਿੱਚ ਵਧੀਆ ਕੁਆਲਿਟੀ ਤੁਹਾਨੂੰ ਕੋਈ ਨਹੀਂ ਦੇ ਰਿਹਾ ਬਾਈ, ਆਪਾਂ ਦੇ ਰਹੇ ਹਾਂ। ਠੀਕ ਹੈ ਨਾ ਬਾਈ ਜੀ? ਤੇ ਜੇ ਕਿਸੇ ਮੇਰੇ ਵੀਰ ਨੇ ਲੈਣੇ ਨੇ, ਜਿਹਦਾ ਟੁੱਟਵੀਆਂ ਲੈਣੇ ਨੇ, ਤਾਂ ਉਰੋਂ ਆ ਕੇ ਲੈ ਸਕਦਾ ਹੈ। ਜੇ ਮੰਨ ਕੇ ਚਲੋ ਇਕੱਠੀ ਚੱਕਣੇ ਆ ਤਾਂ ਆਪਾਂ ਡਿਲੀਵਰੀ ਕਰਵਾ ਦਾਂਗੇ ਬਾਈ, ਡਿਲੀਵਰੀ ਚਾਰਜ ਅਲੱਗ ਹੋਊ। ਤੇ ਇਹਨਾਂ ਦਾ ਤਿੰਨਾਂ ਦਾ, ਪੰਜਾਂ ਦਾ 1500 ਰੁਪਇਆ ਅਲੱਗ ਆ ਬਾਈ। ਠੀਕ ਹੈ ਬਾਈ ਜੀ, 300 ਨੂੰ ਇੱਕ ਪੀਸ ਹੈ, ਜਾਣੀ ਕਿ ਪਰ 300 ਨੂੰ ਪਰ ਹੈ ਬਾਈ, 600 ਦਾ ਜੋੜਾ ਬਾਈ ਜੀ। ਠੀਕ ਹੈ ਬਾਈ ਜੀ, ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਵੀ ਦੱਬ ਦਿਓ, ਆਉਣ ਵਾਲੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।